ਦੇਖੋ ਫੌਜੀ ਲੱਗੇ ਹੋਏ ਬੋਰ ਕਰਨ। ਇੱਕ ਆਹ ਫੌਜੀ ਲੱਗੇ ਹੋਏ ਮਸ਼ੀਨ ਚਲਾਉਣ, ਉਹ ਫੌਜੀ ਪਾਣੀ ਫੜਦਾ ਜੀ। ਪਾਣੀ ਪਾ ਦਈਏ ਫੌਜੀ ਬਾਈ, ਉਹ ਫੌਜੀ ਬਾਈ ਮਿਸਤਰੀ ਦੇਖਦਾ ਹਲੇ। ਉਹ ਜੀ ਉੱਪਰ ਕਾਲਾ ਬਾਈ ਛੁੱਟੀ ਆਏ ਹੋਏ ਫੌਜ ਕਿਤੇ ਤੇ ਬੋਰਾਂ ਦਾ ਕੰਮ ਵੀ ਕਰ ਲੈਂਦੇ ਬਾਈ। ਲੋ ਜੀ ਨਿੰਮਾ ਬਾਈ। ਹਾਂ ਸਿੰਮੂ ਬਾਈ, ਚੱਲ ਰਿਹਾ ਕੰਮ?
ਚੱਲ ਰਿਹਾ ਪੂਰਾ ਪੂਰਾ ਜੋਰਾਂ ਸ਼ੋਰਾਂ ਨਾਲ।
ਇਹ ਬੰਦੇ ਇਹ ਬਾਈ ਕਿੱਥੇ ਛੁੱਟੀ ਛੁੱਟੀ ਪਰ ਆਇਆ ਪਿਆ ਆ ਫੌਜੀ, ਛੁੱਟੀ ਪਰ ਆਇਆ ਪਿਆ
ਛੁੱਟੀ ਪਰ ਹੈਗਾ, ਬੋਰ ਕਰਨ ਲੱਗ ਪਿਆ।
ਜੀ। ਸਾਰਿਆਂ ਨੂੰ ਮੇਰੇ ਵੱਲੋਂ ਮੇਰੇ ਮਿੱਤਰੋ, ਆਪਾਂ ਨੇ ਕਰ ਲਈ ਦੁਕਾਨ ਹੁਣ ਆਪਣਾ ਨਵੀਂ, ਤੇ ਮੁੰਡਾ ਇੱਧਰ ਸ਼ੀਸ਼ਾ ਲਾ ਗਿਆ, ਇੱਧਰ ਵੀ ਸ਼ੀਸ਼ਾ ਲਾ ਗਿਆ, ਇੱਧਰ ਵੀ ਸ਼ੀਸ਼ਾ ਲਾ ਲਿਆ। ਦੋ ਸਲੀਪਾਂ ਬਣਾ ਲਈਆਂ ਆਪਾਂ ਨੇ, ਤੇ ਹੌਲੀ ਹੌਲੀ ਘਰ ਤੇ ਆਪਣਾ ਸੋਫਾ ਵੀ ਚੱਕ ਲਿਆਉਣਾ। ਵਧੀਆ ਐਨ ਗੱਲਬਾਤ ਬਣਾਵਾਂਗੇ ਹੌਲੀ ਹੌਲੀ। ਤੇ ਆਹ ਰੋਡ ਲੱਗਿਆ ਆਪਣੀ ਦੁਕਾਨ ਨੂੰ, ਰੋਡ ਆ ਗਾਂ ਸਕੂਲ ਆ, ਉਧਰ ਆਂਡੇ ਦੀ ਦੁਕਾਨ ਆ, ਇੱਧਰ ਲਾਗ ਆਪਣੀ ਦੁਕਾਨ ਆ। ਤੇ ਆਹ ਆਪਣੇ ਪਿੰਡ ਨੂੰ ਰੋਡ ਜਾਂਦਾ ਇੱਧਰ। ਤੇ ਇੱਧਰ ਉਹ ਉੱਥੇ ਦੁਕਾਨ ਤੀ ਪਹਿਲਾਂ ਜਿੱਥੇ ਮੈਂ ਉਹ ਕੰਮ ਕਰਦਾ ਸੀ, ਉੱਧਰ ਕੰਮ ਕਰਦਾ ਸੀ, ਹੁਣ ਮੈਂ ਆ ਗਿਆ ਇੱਧਰ। ਤੇ ਹਲੇ ਆਪਣੇ ਬੋਰਡ ਬੂਡ ਲਾਉਣੇ ਆ, ਹਾਲੇ ਦੋ ਚਾਰ ਦਿਨ ਹੋਏ ਆਪਣੇ ਕੰਮ ਕਰੇ ਨੂੰ। ਤੇ ਹੌਲੀ ਹੌਲੀ ਤੁਹਾਨੂੰ ਦਿਖਾਵਾਂਗੇ। ਗਾਹ ਪਿਆ ਪਿਆ ਦੇਖੋ ਅੰਦਰ ਗਾਹ ਪਿਆ ਪਿਆ, ਸਮਾਨ ਸਮੂਨ ਸਾਰਾ ਖਿੜਿਆ ਪਿਆ, ਸੈੱਟ ਕਰਨਾ ਸਾਰਾ, ਸ਼ੈਂਕ ਚੁੰਕ ਲੈ ਕੇ ਆਉਣਾ ਤੇ ਘਰ ਤੇ ਚੱਕ ਕੇ, ਤੇ ਸਾਰਾ ਕੰਮ ਵਧੀਆ ਬਣਾਵਾਂਗੇ ਆਪਾਂ, ਹੌਲੀ ਹੌਲੀ ਕਰਾਂਗੇ। ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ। ਮਿੱਤਰੋ ਲੋ ਜੀ, ਅੱਜ ਚੱਲੀ ਕਮਲ ਪੇਪਰ ਦੇਣ ਤੇ ਨਾਜ ਵੀ ਹੋ ਰਹੀ ਹੈ ਸਕੂਲ ਨੂੰ ਤਿਆਰ, ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਨਾਲ। ਫਿਰ ਦੱਸਿਓ ਤੁਸੀਂ ਬਲੌਗ ਸਾਡਾ ਕਿੱਦਾਂ ਲੱਗਿਆ। ਤੇ ਨਾਜ ਚੀਜ਼ੀ ਲੈ ਕੇ ਆਏ ਪੁੱਤ, ਕਿਆ ਲੈ ਕੇ ਆਏ ਆ? ਚੀਜ਼ੀ ਜਾ ਕੇ ਦਿਖਾ ਫਿਰ, ਚੀਜ਼ੀ ਜਾ ਕੇ ਦਿਖਾ, ਕਿਹੜੀ ਕਿਹੜੀ ਲੈ ਕੇ ਆਏ ਤੁਸੀਂ? ਆ ਕੇ
ਦੇ ਦੇ
ਲੋ ਜੌਨਸਨ
ਜੈਮਸ Gems
Don't
ਆ ਗਏ,
D D
ਚੱਕ ਕੇ ਦਿਖਾਇਆ ਕਿ ਹੈ
ਲੇਜ਼
ਇਹ ਕਿਆ ਹੈ?
ਲੇਜ਼।
D
ਤੂੰ ਕਿੱਥੇ ਚੱਲੀ ਹੁਣ?
Tula Ha
ਚੱਲੇ ਤੁਸੀਂ ਵੀ
ਹਾਂਜੀ, ਹੁੰਦਾ ਹੈ।
Handy
ਕਿ ਵਨ ਟੂ ਪੜੂੰਗਾ?
Ha
ਸੁਣਾਓ ਵਨ ਟੂ।
One
ਹਾਂਜੀ ਹਾਂਜੀ,
two Kata Turande
ਅਜੇ ਖੜ ਜਾ ਖੜ ਜਾ ਖੜ ਜਾ,
ਥ੍ਰੀ
Kata tu Vagabond.
ਪਰਾਗ ਪਾ ਲਾ, ਪਰਾ ਪਰਾਗ ਪਾ ਕੇ ਦਾਦੀ, ਠੀਕ ਆ।
ਥ੍ਰੀ ਕਾਕੇ ਥ੍ਰੀ।
ਲੋ ਜੀ ਨਾਜ ਹੋ ਰਹੀ ਹੈ ਰੈਡੀ, ਤੇ ਅਸੀਂ ਵੀ ਆ ਕੇ ਹੋਂਗੇ ਰੈਡੀ, ਤੇ ਕੋਮਲ ਤਿਆਰ ਹੋ ਗਏ ਨੇ, ਸਕੂਲ ਛੱਡ ਕੇ ਆਵਾਂਗੇ। ਤੇ ਪੇਪਰ ਕੋਮਲ ਦਾ ਅੱਜ ਪਲੱਸ ਟੂ ਦਾ, ਤੇ ਉਹ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਆਪਾਂ ਕੀ ਕਰਦੇ ਤੇ ਦਿਹਾੜੀ ਦੇ ਵਿੱਚ। ਇਹ ਦੁਕਾਨ ਆਪਾਂ ਨੇ ਨਵੀਂ ਖੋਲੀ ਆ, ਤੇ ਉਹਦਾ ਥੋੜਾ ਜਿਹਾ ਸਮਾਨ ਰਹਿੰਦਾ ਤਾਂ ਉਹ ਵੀ ਲੈ ਕੇ ਆਉਣਾ ਆਪਾਂ ਨੇ।
ਤੇ ਮੈਂ ਕਿਹਾ ਸਮਾਨ ਤੁਹਾਨੂੰ ਪਤਾ ਹੀ, ਜਿਹੜਾ ਜਿਹੜਾ ਕੰਮ ਆਈ ਜਾਂਦਾ ਨਾਲ ਦੀ ਨਾਲ ਸਮਾਨ ਜ਼ਿਆਦਾ ਆਈ ਜਾਂਦਾ। ਤੂੰ ਇੰਨਾ ਸਮਾਨ ਲਿਖਿਆ ਤਾਂ ਆਪਾਂ ਨੇ ਉਹ ਸਮਾਨ ਆਪਾਂ ਤੇ ਆਪਾਂ ਭੁੱਲ ਫੇਰ ਵੀ ਜਿੰਨਾ ਮਰਜ਼ੀ ਬੰਦਾ ਕਹਿੰਦਾ ਵਿਆਹ ਦਾ ਸਮਾਨ ਲਿਆਵੇ, ਥੋੜ੍ਹਾ ਬਹੁਤਾ ਤਾਂ ਰਹਿ ਹੋ ਜਾਂਦਾ ਹੈ। ਜਿੰਨਾ ਮਰਜ਼ੀ ਸਮਾਨ ਲਿਆਵੇ, ਥੋੜ੍ਹਾ ਬਹੁਤਾ ਤਾਂ ਰਹਿ ਹੋ ਜਾਂਦਾ ਹੈ ਕਹਿੰਦੇ। ਲਓ ਜੀ, ਫਿਰ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਤੇ ਮਾੜਾ ਸਪੋਰਟ ਕਰੋ ਆਪਣੇ ਭਾਈ ਦੀ, ਵੱਧ ਤੇ ਵੱਧ ਵੀਡੀਓ ਦੇਖੋ ਤੁਸੀਂ, ਪਿਆਰ ਦਿਓ ਮੇਰੇ ਵੀਰ। ਲਓ ਫਿਰ ਮਿੱਤਰੋ, ਬਣੇ ਰਹੋ ਬਲੌਗ ਦੇ ਨਾਲ ਤੁਸੀਂ, ਤੇ ਤੁਹਾਨੂੰ ਦਿਖਾਉਂਦੇ ਅੱਗੇ ਕੀ ਕਰਦੇ ਆਪਾਂ। ਹਾਂਜੀ, ਗੱਲਬਾਤ ਕਰਾਂਗੇ। ਆ ਲਓ ਜੀ, ਕੋਮਲ ਨਾਲ ਕਰੋ ਗੱਲਬਾਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਹਾਂਜੀ, ਦੁਆ ਕਰਿਓ ਕਿ ਮੈਂ ਪੇਪਰਾਂ 'ਚ ਪਾਸ ਹੋ ਜਾਵਾਂ। ਸੋ ਸਾਡੇ ਬਲੌਗ ਦੇ ਨਾਲ ਬਣੇ ਰਹੋ। ਹਜੇ ਮੈਂ ਰੈਡੀ ਹੋਣਾ, ਨਾਲ ਨੂੰ ਕਰਤਾ ਤਿਆਰ ਮੈਂ। ਬਾਕੀ ਤੁਹਾਨੂੰ ਬਲੌਗ ਦੇ ਨਾਲ ਤੁਸੀਂ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ।
ਓਕੇ, ਕੋਮਲ ਹੋ ਗਈ ਰੈਡੀ ਤੇ ਹੁਣ ਖਿੱਚ ਲਈ ਤਿਆਰੀ ਆਪਾਂ ਪੇਪਰ ਦੀ। ਪੇਪਰ ਜਾ ਕੇ ਲੈ ਕੇ ਆਉਂਦੇ ਆ। ਨਾਜ ਨੂੰ ਵੀ ਛੱਡ ਕੇ ਆਉਣਾ ਸਕੂਲ, ਪਹਿਲਾਂ ਇਹਨੂੰ ਛੱਡ ਆਈਏ। ਹੈਂ, ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਤੇ ਨਾਜ ਨੇ ਖਾ ਲਿਆ ਇੱਕ ਪਰੌਂਠਾ ਤੇ ਲੀਜ਼ ਲੂਜ਼ ਪਾਏ ਨਾਜ ਨੇ ਬੈਗ ਦੇ ਵਿੱਚ। ਨਾਜ ਵੀ ਹੋਈ ਵੀ ਰੈਡੀ, ਨਾਜ ਨੇ ਹੁਣ ਜਾਣਾ ਪੇਪਰ ਦੇਣ ਚੱਲਾ। ਮੰਮਾ ਚੱਲੀਏ?
ਹਾਂਜੀ, ਅਸੀਂ ਚੱਲੇ ਜੀ ਹੁਣ ਪੇਪਰ ਦੇਣ।
ਰੈਡੀ ਆ?
ਰੈਡੀ ਆ ਹਾਂਜੀ ਮੈਂ ਤਾਂ।
ਚੱਲ ਵੀ ਚੱਕ ਬੈਗ, ਚੱਲੀਏ ਫਿਰ।
ਨਾਲ ਨੂੰ ਸਾਈਡ ਤੇ ਕਰੋ।
ਕੁੱਦ ਲੈ ਜਾਣਾ ਉੱਪਰ, ਕੁੱਦ ਲੈ ਜਾਣਾ ਉੱਪਰ। ਚੱਲ ਫਿਰ ਚੱਲੀਏ, ਚੱਲ ਚੱਲੀਏ। ਦੇਖੋ ਫੌਜੀ ਲੱਗੇ ਹੋਏ ਬੋਰ ਕਰਨ, ਇੱਕ ਆਹ ਫੌਜੀ ਲੱਗਿਆ ਮਸ਼ੀਨ ਚਲਾਉਣ, ਉਹ ਫੌਜੀ ਪਾਣੀ ਪਾਉਂਦਾ ਜੀ। ਪਾਣੀ ਪਾ ਦਈਏ ਫੌਜੀ ਬਾਈ, ਉਹ ਫੌਜੀ ਬਾਈ ਮਿਸਤਰੀ ਦੇਖਦਾ ਹਲੇ। ਉਹ ਜੀ ਉੱਪਰ ਕਾਲਾ ਬਾਈ ਛੁੱਟੀ ਆਏ ਹੋਏ ਫੌਜ ਚ ਕਿਤੇ, ਤੇ ਬੋਰਾਂ ਦਾ ਕੰਮ ਵੀ ਕਰ ਲੈਂਦੇ ਬਾਈ। ਲੋ ਜੀ ਨਿੰਮਾ ਬਾਈ। ਹਾਂ ਸਿੰਮੂ ਬਾਈ, ਚੱਲ ਰਿਹਾ ਕੰਮ?
ਚੱਲ ਰਿਹਾ ਪੂਰਾ ਪੂਰਾ ਜੋਰਾਂ ਸ਼ੋਰਾਂ ਨਾਲ।
ਇਹ ਬੰਦੇ ਇਹ ਬਾਈ ਕਿੱਥੇ ਛੁੱਟੀ ਛੁੱਟੀ ਪਰ ਆਇਆ ਪਿਆ ਆ ਫੌਜੀ, ਛੁੱਟੀ ਪਰ ਆਇਆ ਪਿਆ।
ਛੁੱਟੀ ਪਰ ਹੈਗਾ, ਬੋਰ ਕਰਨ ਲੱਗ ਪਿਆ।